Advocate Simranjeet Kaur Gill ਤੇ ਮੈਂ ਤੁਹਾਡੇ ਮਾਧਿਅਮ ਤੋਂ ਸਾਰੇ ਮੀਡੀਆ ਵਾਲੇ ਮੇਰੇ ਵੀਰਾਂ ਤੇ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਹੁਣ ਜੋ ਮੈਟਰ ਹੈਗਾ ਆ, ਉਹ ਜੇਰੇ ਤਫਤੀਸ਼ ਹੈਗਾ ਆ ਤੇ ਉਮੀਦ ਆ ਕਿ ਪੁਲਿਸ ਜਲਦੀ ਵਾਧਾ ਜੁਰਮ ਕਰਕੇ ਜਿਹੜੇ ਆਰੋਪੀ ਆ ਉਹਨਾਂ ਨੂੰ ਅਰੈਸਟ ਵੀ ਕਰੇਗੀ, ਕਿਉਂਕਿ ਮੈਨੂੰ ਸੀਪੀ ਸਾਹਿਬ ਨੇ ਸ਼ੋਰਿਟੀ ਦਿੱਤੀ ਆ, ਗਵਰਨਰ ਸਾਹਿਬ ਦੇ ਆਫਿਸ ਦਾ ਪ੍ਰੈਸ਼ਰ ਵੀ ਹੈਗਾ ਆ, ਮਹਿਲਾ ਕਮਿਸ਼ਨ ਦਾ ਪ੍ਰੈਸ਼ਰ ਵੀ ਹੈਗਾ ਤੇ ਸਾਡੀ ਬਾਰ ਐਸੋਸੀਏਸ਼ਨ ਦੇ ਬਾਰ ਕੌਂਸਲ ਦਾ ਪ੍ਰੈਸ਼ਰ ਵੀ ਹੈਗਾ ਆ। ਬਾਕੀ ਕਿਉਂਕਿ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨਾਲ ਖੜੀਆਂ ਨੇ, ਜਿਸ ਪਿੰਡ ਦੇ ਵਿੱਚ ਜਾ ਕੇ ਸਸਰਾਲੀ ਕਲੋਨੀ ਸਾਡੇ ਉੱਤੇ ਅਟੈਕ ਹੋਇਆ ਸੀਗਾ, ਜਿਸ ਘਰ ਵਾਲਿਆਂ ਨੇ ਸਾਨੂੰ ਬੁਲਾਇਆ ਸੀ, ਉਹ ਸਾਰੇ ਜਾਣੇ ਸਾਡੇ ਨਾਲ ਨੇ। ਸਾਰੇ ਇਸ ਚੀਜ਼ ਦੀ ਨਿੰਦਾ ਕਰ ਰਹੇ ਆ ਕਿ ਇਹ ਕੋਈ ਤਰੀਕਾ ਨਹੀਂ ਸੀ ਜਿਸ ਤਰੀਕੇ ਨਾਲ ਸਾਡੇ ਤੇ ਅਟੈਕ ਕੀਤਾ ਗਿਆ। ਖੈਰ, ਉਹਨਾਂ ਨੇ ਜਾਨੋਂ ਮਾਰਨ ਦੀ ਕੋਸ਼ਿਸ਼ ਇਸੇ ਲਈ ਕੀਤੀ ਕਿਉਂਕਿ ਜਦੋਂ ਕਿਸੇ ਦੀ ਰੋਜੀ, ਚਾਹੇ ਉਹ ਨਜਾਇਜ਼ ਹੋਵੇ ਚਾਹੇ ਜਾਇਜ਼ ਹੋਵੇ, ਲੱਤ ਵੱਜਦੀ ਹੈ ਤਾਂ ਅਗਲੇ ਨੂੰ ਤਕਲੀਫ ਹੁੰਦੀ ਆ। ਤਾਂ ਕਿਉਂਕਿ ਇਹ ਜਿਹੜਾ ਬਿੱਲਾ ਆ, ਸੁਖਦੇਵ ਸਿੰਘ ਬਿੱਲਾ, ਸਿੰਘ ਤਾਂ ਲਾਉਣ ਦੀ ਔਕਾਤ ਹੈ ਨਹੀਂ ਗੀ, ਕਿਉਂਕਿ ਧੀਆਂ ਭੈਣਾਂ ਦੇ ਵਾਲ ਨਹੀਂ ਪੁੱਟਦੇ ਹੁੰਦੇ, ਉਹਨਾਂ ਤੇ ਵਾਰ ਨਹੀਂ ਕਰਦੇ ਹੁੰਦੇ ਜਿਹੜੇ ਸਿੰਘ ਹੁੰਦੇ ਨੇ। ਖੈਰ, ਸੋ ਇਸ ਲਈ ਮੈਂ ਬਿੱਲਾ ਕਹੂੰਗੀ। ਬਿੱਲੇ ਦੀਆਂ ਪੌਕਲੈਨ ਮਸ਼ੀਨਸ ਨੇ ਤੇ ਪੰਮਾ ਉਹਨਾਂ ਦੇ ਵਿੱਚੋਂ ਇੱਕ ਬੰਦਾ ਹੈ ਜਿਹੜਾ ਜਾ ਕੇ ਉਹ ਜਿੱਦਣ ਅਸੀਂ ਗਵਰਨਰ ਸਾਹਿਬ ਕੋਲੋਂ, ਅਸੀਂ ਇੱਥੋਂ ਪੱਟੀਆਂ ਵਗੈਰਾ ਕਰਾ ਕੇ ਗਵਰਨਰ ਸਾਹਿਬ ਕੋਲ ਚਲੇ ਗਏ ਤੇ ਉਹ ਬੰਦਾ ਨੇ ਉਸ ਤੋਂ ਬਾਅਦ ਉਹ ਐਡਮਿਟ ਹੋ ਗਿਆ ਤੇ ਕੁਛ ਹੋਇਆ, ਕਹਿ ਰਹੇ ਆ ਵੀ ਪਲੇਟ ਪਲੂਟ ਜਿਹੀ ਪਵਾਈ ਐਂਡ ਆਲ, ਹਨਾ। ਚਲੋ, ਐਵੀਡੈਂਸ ਕਲੀਅਰ ਨੇ ਵੀ ਸਾਡੇ ਵਾਲੇ ਨਿਹੱਥੇ ਸੀਗੇ, ਸਾਡੇ ਚੋਂ ਅਸੀਂ ਤਾਂ ਚਾਰ ਪੰਜ ਜਾਣੇ ਸੀਗੇ ਵਿਚਾਰੇ, ਕਿਸੇ ਨੇ ਕਿਸੇ ਦੇ ਮਾਰਿਆ ਨਹੀਂਗਾ। ਮੇਰੀਆਂ ਵੀ ਮੈਂ ਕਰਨ ਨੂੰ ਇਹ ਨਹੀਂਗਾ ਕਿ ਮੈਂ ਕਮਜ਼ੋਰ ਆ ਜਾਂ ਮੈਂ ਕਿਸੇ ਤੇ ਹੱਥ ਨਹੀਂ, ਕਿਉਂਕਿ ਜੇ ਮੈਂ ਉਹਨਾਂ ਚੋਂ ਕਿਸੇ ਦੇ ਵੀ ਥੱਪੜ ਧਰ ਦਿੰਦੀ ਜਾਂ ਕਿਸੇ ਦੇ ਵੀ ਲਾ ਦਿੰਦੀ ਤਾਂ ਕੱਲ੍ਹ ਨੂੰ ਇਹ ਕਹਿਣਾ ਸੀਗਾ ਕਿ ਇੱਕ ਵਕੀਲ ਨੇ ਆ ਕੇ ਜਿਹੜੇ ਹੈਗੇ ਆ ਪਿੰਡ ਦੇ ਲੋਕਾਂ ਨਾਲ ਕੁੱਟਮਾਰ ਕੀਤੀ। ਸੋ ਮੈਨੂੰ ਮੇਰੀ ਔਕਾਤ ਪਤਾ ਆ। ਮੇਰੇ ਉੱਤੇ ਬਹੁਤ ਘਟੀਆ ਤਰ੍ਹਾਂ ਦੀਆਂ ਇਲਜ਼ਾਮਬਾਜ਼ੀਆਂ ਵੀ ਹੋ ਰਹੀਆਂ, ਪਤਾ ਨਹੀਂ 1000 ਰੁਪਇਆ ਟਿੱਪਰ ਐਂਡ ਆਲ ਇਹ ਉਹ। ਖੈਰ, ਜਿਹੜੇ ਮੈਨੂੰ ਜਾਣਦੇ ਉਹਨਾਂ ਨੂੰ ਪਤਾ ਵੀ ਹਾਈ ਕੋਰਟ ਦੇ ਇੱਕ ਕੇਸ ਦੀ ਮਿਨੀਮਮ ਫੀਸ ਵੀ ਲੱਖ ਰੁਪਇਆ ਆ। 5000 ਰੁਪਇਆ ਮੇਰੀ ਕੰਸਲਟੇਸ਼ਨ ਚਾਰਜਸ ਆ ਤੇ 1000 ਰੁਪਇਆ ਤਾਂ ਫਿਰ ਉਹਦੇ ਸਾਹਮਣੇ ਹੈ ਹੀ ਕੀ ਆ। ਤਾਂ ਖੈਰ, ਜੇ ਮੈਨੂੰ ਫਾਇਦਾ ਹੋਣਾ ਹੋਵੇ ਤਾਂ ਮੇਰੇ ਪਿੰਡ ਦੇ ਮੇਰੇ ਨਾਲ ਕਿਉਂ ਲੱਗਣ? ਸੋ ਇਹ ਲੜਾਈ ਮੇਰੇ ਪਿੰਡ ਵਾਲਿਆਂ ਦੀ ਸੀ ਜਿਨ੍ਹਾਂ ਦੇ ਨਾਲ ਮੈਂ ਖੜੀ ਹੋਈ ਆ ਤੇ ਮੈਂ ਆਪਣੇ ਪਿੰਡ ਦੇ ਨਾਲ ਖੜੀ ਰਹੂੰਗੀ। ਤੇ ਬਾਕੀ ਜਿਹੜੀ ਘਟੀਆ ਇਲਜ਼ਾਮ ਆ, ਗੱਲਾਂ ਬਹੁਤ ਨੇ, ਪਰ ਮੈਂ ਉਹਨਾਂ ਵਰਗੀ ਨਹੀਂ ਹੈਗੀ ਕਿ ਮੈਂ ਉਹੋ ਜਿਹੇ ਘਟੀਆ ਇਲਜ਼ਾਮ ਕਿਸੇ ਦੇ ਉੱਤੇ ਲਾਵਾਂ। ਤੇ ਰਹੀ ਗੱਲ ਵੀ ਹਾਂ ਜੇਲ੍ਹ ਰਹੀ ਆ ਜਾਂ ਉਹ, ਤਾਂ ਮੈਂ ਰਹੀ ਆ।
ਜਿਹੜੇ ਘਟੀਆ ਇਲਜ਼ਾਮ, ਜਿਹੜੇ ਝੂਠ ਤੂਫਾਨ ਤੋਲ ਰਹੇ ਆ, ਉਹ ਮੈਂ ਅਦਾਲਤ ਦੇ ਵਿੱਚ ਦੇਖੂੰਗੀ ਤੇ ਕਾਨੂੰਨੀ ਲੜਾਈ ਲੜੂੰਗੀ। ਵਕੀਲ ਆ ਇੱਕ, ਤੇ ਜਿਹੜੇ ਲੋਕਾਂ ਨੂੰ ਇਹ ਲੱਗਦਾ ਵੀ ਵਕੀਲ ਇਹ ਅਦਾਲਤ ਦੇ ਵਿੱਚ ਲੜਾਈ ਲੜੇ, ਤਾਂ ਵਕੀਲ ਹੋਣ ਤੋਂ ਪਹਿਲਾਂ ਮੈਂ ਇੱਕ ਸੋਸ਼ਲ ਐਕਟਿਵਿਸਟ ਹਾਂ। ਵਕੀਲ ਮੈਂ ਬਾਅਦ ਚ ਬਣੀ ਆ। ਮਾਨਵ ਅਧਿਕਾਰਾਂ ਨਾਲ ਹੀ ਲੜਦੇ ਮੈਨੂੰ 30 ਸਾਲ ਹੋ ਗਏ। ਮੈਂ 15 ਸਾਲ ਦੀ ਸੀ ਜਦੋਂ ਮੈਂ ਪਹਿਲੀ ਵਾਰ ਮਾਨਵ ਅਧਿਕਾਰਾਂ ਦੇ ਲਈ ਪਹਿਲੀ ਵਾਰ ਨਸ਼ੇ ਦੇ ਵਿਰੁੱਧ ਆਵਾਜ਼ ਚੁੱਕੀ ਸੀਗੀ, 15 ਸਾਲ ਦੀ ਮੈਂ। ਸੋ ਵੱਧ ਹੀ ਹੋ ਗਏ ਆ 25, 30, 32, 32, 33 ਸਾਲ ਹੋ ਗਿਆ ਮੈਨੂੰ ਹਿਊਮਨ ਰਾਈਟਸ ਲਈ ਫਾਈਟ ਕਰਦੇ ਹੋਏ। ਸਕੂਲ ਟਾਈਮ ਤੋਂ ਹੀ ਮੈਂ ਇਹਨਾਂ ਚੀਜ਼ਾਂ ਦੇ ਲਈ ਲੜਦੀ ਰਹੀ ਹਾਂ। ਸੋ ਵਕੀਲ ਮੈਂ ਬਹੁਤ ਬਾਅਦ 'ਚ ਬਣੀ ਹਾਂ, ਵਕੀਲ ਬਣੀ ਨੂੰ ਅਜੇ ਸਿਰਫ 12 ਸਾਲ ਹੋਏ ਨੇ। ਸੋ ਇਹੋ ਜਿਹੇ ਰਾਹਾਂ ਤੇ ਚੱਲਦੇ ਹੋਏ ਬੰਦਾ ਕੱਫਣ ਬੰਨ੍ਹ ਕੇ ਤੁਰਦਾ ਹੁੰਦਾ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਕਦੋਂ ਵੀ ਕਿਤੇ ਵੀ ਕੋਈ ਵੀ ਅਟੈਕ ਹੋ ਸਕਦਾ ਆ। ਤੇ ਵਾਹਿਗੁਰੂ ਦੀ ਮਿਹਰ ਸੀਗੀ, ਐਡੀ ਜਲਦੀ ਵਾਹਿਗੁਰੂ ਨੇ ਹਜੇ ਮੇਰੇ ਤੋਂ ਬਹੁਤ ਸੇਵਾ ਲੈਣੀ ਹੈ, ਇਸ ਲਈ ਸ਼ਾਇਦ ਮੈਨੂੰ ਵਾਹਿਗੁਰੂ ਨੇ ਮਰਨ ਨਹੀਂ ਦਿੱਤਾ ਤੇ ਜਿਉਂਦੀ ਜਾਗਦੀ ਬੈਠੀ ਹਾਂ। ਹਜੇ ਪਤਾ ਨਹੀਂ ਹੋਰ ਕਿੰਨੀ ਪਰਮਾਤਮਾ ਨੇ ਸੇਵਾ ਲੈਣੀ ਹੈ ਔਰ ਸੇਵਾ ਕਰਦੇ ਰਵਾਂਗੇ। ਤੇ ਜਿਹੜੀ ਵਕਾਲਤ ਆ, ਮੈਂ ਅੱਜ ਤੱਕ ਜ਼ਿਆਦਾਤਰ ਪ੍ਰੋ ਬੋਨੋ ਵਕਾਲਤ ਕੀਤੀ ਆ ਪੋਕਸੋ ਕੇਸਿਸ ਦੀ, ਤੇ ਸਾਰਿਆਂ ਨੂੰ ਪਤਾ ਹੀ ਆ। ਬਾਕੀ ਸਾਰੀਆਂ ਜਿਹੜੀਆਂ ਆਪਾਂ ਨੂੰ ਕਿਸੇ ਨੂੰ ਸਫਾਈ ਦੇਣ ਦੀ ਲੋੜ ਨਹੀਂ, ਸਭ ਮੇਰੇ ਬਾਰੇ ਸਾਰਾ ਕੁਝ ਜਾਣਦੇ ਹੀ ਆ। ਮੇਰੇ ਤਾਂ ਦੁਸ਼ਮਣ ਵੀ ਜਾਣਦੇ ਆ ਕਿ ਮੈਂ ਝੂਠ ਨਹੀਂ ਬੋਲਦੀ। ਸੋ ਐਬਸੋਲੂਟਲੀ ਫਾਈਨ ਆ। ਤੇ ਬਸ ਹੁਣ ਮੈਂ ਮੀਡੀਆ ਵਾਲਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਆ ਕਿ ਮੈਨੂੰ ਡਾਕਟਰ ਨੇ ਰੈਸਟ ਦੱਸੀ ਆ। ਮੈਂ 4-5 ਦਿਨ ਐਂ ਤੁਰੀ ਫਿਰਦੀ ਰਹੀ ਆ, ਸੱਟ ਲੈ ਕੇ ਐਸੇ ਤਰ੍ਹਾਂ ਤੁਰੀ ਫਿਰਦੀ ਰਹੀ ਆ, ਜਿਹਦੇ ਕਰਕੇ ਮੇਰੇ ਜ਼ਖਮਾਂ ਤੇ ਸਵੈਲਿੰਗ, ਪੂਰੀ ਬਾਂਹ ਤੇ ਹੱਥ, ਕਿਉਂਕਿ ਹੱਡੀ ਟੁੱਟੀ ਆ। ਜਿਹੜੀ ਤਲਵਾਰ ਦਾ ਵਾਰ ਸੀਗਾ, ਮੈਂ 15 ਕਹਿ ਰਹੀ ਸੀਗੀ ਟਾਂਕੇ ਤੇ ਟਾਂਕੇ ਗਿਣੇ ਆ, 17 ਟਾਂਕੇ ਨੇ, ਤੇ ਬਹੁਤ ਡੂੰਘਾ ਵਾਰ ਆ। ਹੱਡੀ ਦਿਖਦੀ ਸੀ ਵਿੱਚ ਦੀ, ਹੱਡੀ ਦੇ ਵਿੱਚ ਲੱਗੀ ਹੋਈ ਆ, ਔਰ ਉਹਦੇ ਕਰਕੇ ਸਾਰੀ ਬਾਂਹ ਤੇ ਸਵੈਲਿੰਗ ਵੀ ਆ ਤੇ ਥੋੜਾ ਬੈਕ ਦੇ ਉੱਤੇ ਵੀ ਇਸ਼ੂ ਆ, ਜਿਹਦੇ ਕਰਕੇ ਰੈਸਟ ਕਰਨੀ ਬਹੁਤ ਜ਼ਰੂਰੀ ਆ, ਤਾਂ ਕਿ ਮੈਂ ਕੱਲ ਨੂੰ ਅੱਗੋਂ ਹੋਰ ਲੜਾਈ ਤਕੜੀ ਹੋ ਕੇ ਲੜ ਸਕਾਂ। ਅੱਜ ਸ਼ੇਰ ਜ਼ਖਮੀ ਆ, ਤਾਂ ਜਲਦੀ ਸ਼ੇਰ ਦੁਬਾਰਾ ਠੀਕ ਹੋ ਕੇ ਮੈਦਾਨ ਦੇ ਵਿੱਚ ਉਤਰੂ। ਸੋ ਮੇਰੀ ਬੇਨਤੀ ਆ, ਪਲੀਜ਼ ਹਜੇ ਮੈਨੂੰ ਮਤਲਬ ਮੀਡੀਆ ਬਾਈਟ ਲਈ ਪਰੇਸ਼ਾਨ ਨਾ ਕੀਤਾ ਜਾਵੇ। ਜੇ ਕਿਸੇ ਨੇ ਕੋਈ ਮੀਡੀਆ ਬਾਈਟ ਲੈਣੀ ਆ ਤਾਂ ਸੁਖਵਿੰਦਰ ਸਿੰਘ ਚਾਚਾ ਜੀ ਨੇ, ਉਹਨਾਂ ਨੂੰ ਸੰਪਰਕ ਕਰ ਲਿਆ ਜਾਵੇ, ਮੈਂ ਉਹਨਾਂ ਦਾ ਨੰਬਰ ਪਾ ਦੂੰਗੀ। ਕਿਰਪਾ ਕਰਕੇ ਮੈਨੂੰ ਹਜੇ ਥੋੜੀ ਦੇਰ ਲਈ ਰੈਸਟ ਕਰਨ ਦਿੱਤੀ ਜਾਵੇ ਤੇ ਉਸ ਤੋਂ ਬਾਅਦ ਅਦਾਲਤ ਨੋਟਿਸ ਲੈਂਦੀ ਆ, ਕਿਵੇਂ ਲੈਂਦੀ ਆ, ਦੁਬਾਰਾ ਫੇਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ thank you. ਬਸ ਅਖੀਰ ਦੇ ਵਿੱਚ ਇਹੀ ਗੱਲ ਕਰਨਾ ਚਾਹੁੰਦੀ ਆ ਕਿ ਸੱਚ ਦੇ ਲਈ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਸਾਡੇ ਖੇਤ, ਕਬਹੂ ਨਾ ਛੋੜੇ ਖੇਤ।
ਇੱਥੇ ਨੂੰ ਰੱਖ ਇੱਧਰ ਬੰਦੋਬਸਤ ਹਵਾ ਪੱਖੇ ਥੱਲੇ ਲੈਂਦਾ, ਪੱਖੇ ਥੱਲੇ ਨਾ
ਸੋ ਸਿੱਧੀ ਜੀ ਗੱਲ ਆ, ਅਸੀਂ
ਜ਼ਿਆਦੇ ਹੋ ਗਈ।
ਆਪਣੇ ਹੱਕ ਲਈ ਲੜ ਰਹੇ ਹਾਂ, ਇੱਕ ਦੀਨ ਲਈ ਲੜ ਰਹੇ ਹਾਂ ਤੇ ਇਸ ਲਈ ਸਾਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਗੀ, ਇਸੇ ਤਰ੍ਹਾਂ ਲੜਦੇ ਰਵਾਂਗੇ। ਤੇ ਦੂਜੀ ਗੱਲ ਆ ਕਿ ਜੇ ਇਹਨਾਂ ਨੂੰ ਲੱਗਦਾ ਕਿ ਇਹ ਸਾਡੇ ਤੇ ਵਾਰ ਕਰਕੇ ਸਾਨੂੰ ਡਰਾ ਲੈਣਗੇ ਤਾਂ ਉਹ ਝੂਠ ਆ। ਉਹ ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਹੁੰਦੇ ਸੀ ਨਾ, ਤੇ ਕਹਿੰਦੇ ਹੁੰਦੇ ਸੀਗੇ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਸਾਨੂੰ ਵੱਢਦਾ, ਅਸੀਂ ਦੂਣ ਸਵਾਣੇ ਹੋਏ। ਬਸ ਉਹੀ ਗੱਲ ਹੈ, ਜਿੰਨਾ ਸਾਨੂੰ ਵੱਢਣਗੇ ਅਸੀਂ ਉਸ ਤੋਂ ਵੀ ਜ਼ਿਆਦਾ ਜਾਗਦੇ ਜਾਵਾਂਗੇ, ਉਸ ਤੋਂ ਵੀ ਜ਼ਿਆਦਾ ਜਿਹੜੀ ਆ ਸਾਡੀ ਸੋਚ ਨੂੰ, ਸਾਡੇ ਜ਼ਮੀਰ ਨੂੰ ਜਾਗ ਲੱਗਦਾ ਜਾਊਗਾ ਤੇ ਅਸੀਂ ਆਪਣੇ ਲੋਕਾਂ ਨੂੰ ਜਾਗਰੂਕ ਕਰਦੇ ਰਹਾਂਗੇ, ਕਰਦੇ ਰਹੇ ਹਾਂ ਤੇ ਲੋਕ ਅੱਜ ਮੇਰੀ ਆਵਾਜ਼ ਨੇ ਤੇ ਮੈਂ ਲੋਕਾਂ ਦੀ ਆਵਾਜ਼ ਬਣੀ ਰਹੂੰ। Thank you so much.